ਸਿੰਘ ਤੇ ਹੁਣੇ ਮੈਂ ਦੇਖਿਆ ਇੱਕ ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ ਕਮਾਲ ਹੀ ਹੋ ਗਿਆ ਮਤਲਬ ਫੱਟੇ ਜੱਗ ਤੇ ਇੰਨਾ ਪ੍ਰਾਊਡ ਮੂਮੈਂਟ ਹੋ ਰਿਹਾ ਹੈ ਮੇਰਾ ਨਾਂ ਵੀ ਮਿਕਰ ਸਿੰਘ ਹੈ ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਦੇ ਮੈਨੂੰ ਇੰਨਾ ਮਾਣ ਹੋ ਰਿਹਾ ਹੈ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ ਸ਼ਾਬਾਸ਼ ਅਸੀਂ ਸਾਰੇ ਦਿਨੋਂ ਹਜ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਆ ਅਸੀਂ ਗਰੀਬਾਂ ਦੀ ਹੈਲਪ ਕਰਦੇ ਆਂ ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜੇ ਹੁੰਨੇ ਇਹ ਤੇ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ ਚੱਕਦੇ ਕੋਈ ਬੰਦਾ ਅਮਰਿਤਪਾਲ ਸਿੰਘ ਨਾਮ ਮੈਂ ਸੁਣਿਆ ਭਾਈ ਛਾਹ ਕੇ ਸਲੂਟ ਹੈ ਬਹੁਤ ਵਧੀਆ ਕੰਮ ਤੇ ਦੋੜ ਫਿਟਿੰਗ ਨੂੰ ਤੁਹਾਡਾ ਤੁਹਾਡੇ ਸਾਰੇ ਬੰਦਿਆਂ ਦਾ ਯੋਧੇ ਨਿਹੱਥੀ ਦੇ ਹੱਥ ਚੱਕਦੇ ਔਰਤਾਂ ਦੇ ਦੇ ਹੱਥ ਚੱਕਦੇ ਬੱਚਿਆਂ ਦੇ ਨਹੀਂ ਚੱਕਦੇ ਤੁਸੀਂ ਉਹਨੂੰ ਸਮਝਾਣਾ ਸੀਗਾ ਕੰਪਲੇਨ ਕਰੋ ਕਿ ਜਿਸ ਕੰਮ ਤੇ ਸਾਰੀ ਦੁਨੀਆ ਮਾਨ ਕਰਦੀ ਉਹ ਕੰਮ ਕਰ ਗਈ ਵਿਚਾਰੇ ਐਨੇ ਤੁਸੀਂ ਵਹਿਲੇ ਹੋ ਗਏ ਕੌਣ ਨੱਚਰੀ ਕੌਣ ਛੋੜੇ ਕਪੜੇ ਬਾਰੇ ਨੂੰ ਜਾ ਕੇ ਮਾਰ ਦੋ ਵਾਹ ਜੀ ਵਾਹ ਤੁਹਾਨੂੰ ਐਨੀ ਦਲੇਰੀ ਹੈ ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ ਜਾ ਕੇ ਜਾਓ ਸੰਭਾਲੋ ਜਾ ਕੇ ਯਾਰ ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਇਹੀ ਕੰਮ ਰਹਿ ਗਿਆ ਸਾਡੀ ਦੁਨੀਆ 'ਚ ਕੇਸੀ ਭਾਈ ਇਨਫਲੂਐਂਸਰ ਨੂੰ ਫੜਾਂਗੇ ਜਿਹੜੇ ਗੰਦੇ ਕਪੜੇ ਪਾਉਂਦੀ ਹੈ ਜੀ ਉਹ ਗੰਦ ਬੋਲਦੀ ਹੈ ਫਲਾਣਾ ਬੋਲਦੀ ਹੈ ਕਮਲਕੌਰ ਦਾ ਨਾਮ ਹੈ ਕੰਚਨ ਨੂੰ ਚੱਕ ਕੇ ਸੀ ਮੜ ਕਰਦਾ ਸੋਧ ਸੋਧਾ ਲਾਤਾ ਵਾਹ ਚਲੋ ਇਸ ਸਾਡੀ ਉਹ ਕੌਮ ਹੈ ਜਿਹੜੇ ਸੀ ਗੁਰੂ ਨਾਨਕ ਪਾਸ਼ਾ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ ਕੋਵਿਡ ਚ ਬੜੀ ਹੈਲਪ ਕੀਤੀ ਹੈ ਇਹ ਸੋਦੇ ਲਾਣੇ ਤੁਸੀਂ ਕੋਈ ਕਿਸ ਨੂੰ ਮਾਰੋ ਜਾ ਕੇ ਗੁੰਡਿਆਂ ਨੂੰ ਮਾਰੋ ਬਹੁਤ ਸਾਰੇ ਬਦਮਾਸ਼ ਕਿਉਂ ਨੇ ਪੰਜਾਬ ਚ ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ ਇੱਕ ਔਰਤ ਨੂੰ ਦੋ ਲੰਗ ਸਿੰਘ ਮਾਰ ਰਹੇ ਆ ਵਾਹ ਜੀ ਵਾਹ ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ ਇੱਕ ਤੁਸੀਂ ਪਤਾ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਦਾ ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ ਸੋਦਾ ਲਾਦਾ ਦੋ ਬੰਦਿਆਂ ਨੇ ਵਰਲਡ ਚ ਜਿੰਨੇ ਵੀ ਸਿੰਘ ਨੇ ਜਿੰਨੇ ਵੀ ਸਿੱਖ ਨੇ ਉਹ ਬੜੇ ਵੱਡੇ ਕੰਮ ਕਰਦੇ ਆ ਰਹੇ ਨੇ ਦੇਸ਼ ਲਈ ਸਾਰਿਆਂ ਲਈ ਤੁਸੀਂ ਚੰਗਾ ਕੰਮ ਕੀਤਾ ਵੀ ਸੁਧਾਰੋ ਭਰਾਵਾ ਆਪਣੇ ਆਪ ਨੂੰ ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ ਗੰਦੇ ਲੋਕ ਪੰਜਾਬ 'ਚ ਬੈਠੇ ਨੇ ਠੀਕ ਹੈ ਗਲਤ ਹੈਗੀ ਹੈ ਚਾਰਜ ਪੇੜਾ ਮਾਰ ਦਿਓ ਕੰਪਲੇਨ ਕਰ ਦਿਓ ਵਾਰਨਿੰਗ ਦੇ ਦੋ ਅਸੀਂ ਜੀ ਸੋਦਾ ਲਾਤਾ ਔਰ ਅਸੀਂ ਸੋਦੇ ਹੀ ਲਾਵਾਂਗੇ ਦੌੜ ਫੜੇ ਮੋਂ ਤੁਹਾਡਾ ਔਰ ਮੈਂ ਪੰਜਾਬ ਸਰਕਾਰ ਔਰ ਸਪੈਸ਼ਲੀ ਭਵੰਤਮਨ ਸਾਹਿਬ ਨੂੰ ਮੈਂ ਰਿਕਵੈਸਟ ਕਰਦਾ ਕਿ ਤੁਸੀਂ ਇਹ ਜਿੰਦਿਆਂ ਤੇ ਕਾਬੂ ਕਰੋ ਅਸੀਂ ਪੰਜਾਬ ਦਾ ਨਾਮ ਅੱਗੇ ਵਧਾਣਾ ਨਾਲੇ ਪਿੱਛੇ ਲੈ ਕੇ ਜਾਣਾ ਸਾਡਾ ਪੰਜਾਬ ਕਦੇ ਨਹੀਂ ਹੈ ਗੁਰੂਆਂ ਪੀਧਾਂ ਦੀ ਸਾਡੀ ਧਰਤੀ ਹੈ ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ ਨੇ ਬਹਾਦਰੀ ਕਰਦੇ ਆਏ ਦੇਸ਼ ਨੂੰ ਬਚਾਉਂਦੇ ਆਏ ਹਰ ਮਜ਼ਲੂਮ ਤੇ ਜੇ ਕੋਈ ਅਤਿਆਚਾਰ ਹੁੰਦਾ ਅਸੀਂ ਖੜੇ ਹੁੰਨੇ ਆ ਤੇ ਮੈਂ ਪੰਜਾਬ ਸਰਕਾਰ ਨੂੰ ਕਹਾਂਗਾ ਤੁਸੀਂ ਇਹ ਜਿਹੇ ਬੰਦੇ ਨੂੰ ਰੋਕ ਲਗਾਓ ਸਾਡਾ ਕੋਈ ਹੱਕ ਨਹੀਂ ਮੰਗਦਾ ਸੀ ਕਿਸੇ ਦੀ ਜਾਨ ਲਈ ਉਹਦੇ ਲਈ ਪੁਲਿਸ ਬੈਠੀ ਹੈ ਕਾਨੂੰਨ ਬੈਠਾ ਹੈ ਆਪਣੇ ਹੱਕ ਚ ਕਾਨੂੰਨ ਲਈ ਜਾਓ ਤੁਸੀਂ ਸੋ ਪਲੀਜ਼ ਤੇ ਤੁਸੀਂ ਸਹੀ ਢੰਗ ਨਾਲ ਸੀਰੀਅਸ ਵੇਨੈਸ ਨੂੰ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਹਾਂ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ ਜੋ ਵੀ ਤੁਸੀਂ ਗੱਲ ਕਹਿ ਰਹੇ ਹੋ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਤੇ ਮੇਰੇ ਵੱਲੋਂ ਕੋਈ ਵੀ ਸੇਵਾ ਹੋਏਗੀ ਮੈਂ ਤੁਹਾਡੇ ਨਾਲ ਹਾਂ ਔਰ ਮੈਂ ਸੱਚਾਈ ਦੇ ਨਾਲ